ਇਹ ਤਾਂ ਜਿਹੜੀ ਅੱਗੇ ਨਾਲੋਂ ਕਾਫੀ ਇੰਪਰੂਵਡ ਹੈ ਔਰ ਮੋਸਟ ਲਾਈਕਲੀ ਕੱਲ ਪਰਸੂ ਦਾ ਕੋਈ ਨਾ ਮੁਛਤੀ ਹੈ ਜਿਹੜੀ ਉਹ ਹਸਪੀਟਲ ਦੇ ਵਿੱਚੋਂ ਮਿਲ ਜਾਣੀ ਹੈ ਪਰ ਫਿਰ ਵੀ ਅੰਦਰ ਬੈਠੇ ਹੋਏ ਵੀ ਉਹ ਪੰਜਾਬ ਦੀ ਜੋ ਸਿਚੁਏਸ਼ਨ ਖਾਸ ਕਰਕੇ ਹੜਾਂ ਦੀ ਜੋ ਬਣੀ ਹੋਈ ਹੈ ਉਹਨਾਂ ਨੇ ਉਹਦੇ ਉੱਪਰ ਨਜ਼ਰ ਹੈ ਜਿਹੜੀ ਉਹ ਬਣਾਈ ਹੋਈ ਹੈ ਹੁਣ ਵੀ ਇੱਕ ਤਾਂ ਗਵਰਨਰ ਸਾਹਿਬ ਅੱਜ ਉਹ ਮਿਲਣ ਆਏ ਸੀਗੇ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ ਔਰ ਸਾਡੇ ਨਾਲ ਵੀ ਜਿਹੜੀ ਡਿਸਕਸ਼ਨ ਉਹ ਕੱਲ ਪ੍ਰਾਈਮ ਮਿੰਿਸਟਰ ਸਾਹਿਬ ਹੋ ਕੇ ਗਏ ਨੇ ਉਧੇ ਬਾਰੇ ਸਾਰੀ ਡਿਟੇਲ ਪੁਚਾਰ ਬਟਾਂਦਰਾ ਜਿਹੜਾ ਉਹ ਹੈ ਉਹਨਾਂ ਨੇ ਸਾਰੀ ਰਿਪੋਰਟ ਵੀ ਲਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੜਾਂ ਦੀ ਮਾਰ ਚੱਲ ਰਹੇ ਲੋਕਾਂ ਦੀ ਬਾਹ ਕਿਵੇਂ ਫੜਨੀ ਉਹਦੇ ਬਾਰੇ ਪ੍ਰੋਪਰ ਵਿਚਾਰ ਚਰਚਾ ਜਿਹੜੀ ਉਹ ਹੋਈ ਹੈ ਬਾਕੀ ਇੱਕ ਦੋ ਦਿਨਾਂ ਦੇ ਵਿੱਚ ਛੁੱਟੀ ਮਿਲ ਜਾਣੀ ਔਰ ਉਸ ਬਾਅਦ ਫਿਰ ਫੁੱਲੀ ਐਕਟਿਵ ਹੋ ਕੇ ਗਰਾਊਂਡ ਦੇ ਵਿੱਚ ਆਪ ਜਾਣਗੇ ਔਰ ਪੰਜਾਬ ਤੇ ਪੰਜਾਬੀਆਂ ਦੇ ਨਾਲ ਫੰਡ ਦਾ ਜਿਹੜਾ ਕੰਮ ਹੈ ਜਿਹੜਾ ਪੈਕਟ ਦਿੱਤਾ ਗਿਆ ਰਾਜਪਾਲ ਸਾਹਿਬ ਕਹਿੰਦੇ ਗਏ ਨੇ ਕਿ ਕਿਪਰ ਟੋਕਨ ਮੰਗੀਆਂ ਸੀ ਹੋਰ ਬਚਾਤਾ ਸਭ ਦੇਖੋ ਚੰਗੀ ਗੱਲ ਹੈ ਜੀ ਅਸੀਂ ਤਾਂ ਪਹਿਲੇ ਦਿਨ ਹੀ ਮੰਗ ਕੀਤੀ ਸੀਗੀ ਕਿ ਘੱਟੋ ਘੱਟ 20000 ਕਰੋੜ ਰੁਪਏ ਦੀ ਇੱਕ ਇਨੀਸ਼ੀਅਲ ਅਸੈਸਮੈਂਟ ਹੈ ਜਿਹੜੀ ਉਹ ਲੱਗ ਚੁੱਕੀ ਹੈ ਕਿ 20000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ ਹੈ ਹੁਣ 20000 ਕਰੋੜ ਦੇ ਵਿੱਚੋਂ ਮਹਿਜ਼ 1600 ਕਰੋੜ ਦੇਣਾ ਇਹ ਇੱਕ ਉੱਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਪ੍ਰਧਾਨ ਮੰਤਰੀ ਸਾਹਿਬ ਕਰਕੇ ਗਏ ਨੇ ਫੇਰ ਵੀ ਉਮੀਦ ਆਸ ਕਰਦੇ ਆਂ ਜੇ ਗਵਰਨਰ ਸਾਹਿਬ ਕਹਿ ਕੇ ਗਏ ਨੇ ਕਿ ਇਹ ਤਾਂ ਸਿਰਫ ਇੱਕ ਟੋਕਨ ਮਨੀ ਆ ਪਰ ਟੋਕਨ ਵੀ ਸਭ ਤੋਂ ਵੱਧ ਵੱਡਾ ਰਿਲੀਫ ਤਾਂ ਸਭ ਤੋਂ ਪਹਿਲਾਂ ਚਾਹੀਦਾ ਹੁੰਦਾ ਤੇ ਉਸ ਤੋਂ ਬਾਅਦ ਤਾਂ ਜਿਵੇਂ ਜਿਵੇਂ ਜ਼ਰੂਰਤ ਹੋਵੇ ਉਹ ਉਸ ਹਿਸਾਬ ਨਾਲ ਹੁਣ ਜਿੱਥੇ 4.5 ਲੱਖ ਏਕੜ ਫਸਲਾਂ ਦਾ ਨੁਕਸਾਨ ਹੋ ਗਿਆ ਹੋਵੇ ਲੱਖਾਂ ਪਸ਼ੂਆਂ ਦਾ ਨੁਕਸਾਨ ਹੋ ਗਿਆ ਹੋਵੇ ਹਜ਼ਾਰਾਂ ਘਰ ਨੇ ਜਿਹੜੇ ਉਹ ਟੁੱਟ ਗਏ ਹੋਣ ਇੰਨਾ ਵੱਡਾ ਜਾਨਵਾਲੀ ਨੁਕਸਾਨ ਹੋਇਆ ਹੋਵੇ ਉੱਥੇ 1600 ਕਰੋੜ ਨਾਲ ਤਾਂ ਕੁਝ ਵੀ ਨਹੀਂ ਚੱਲਣਾ ਹੈਗਾ ਪਰ ਫੇਰ ਵੀ ਮੈਂ ਮੰਨ ਕੇ ਚੱਲਦਾ ਜੇ ਗਵਰਨਰ ਸਾਹਿਬ ਕਹਿ ਕੇ ਗਏ ਨੇ ਇਹ ਗੱਲ ਤੇ ਉਹਨਾਂ ਦੀ ਗੱਲ ਦਾ ਸੀ ਸਵਾਗਤ ਕਰਦੇ ਆ ਪਰ ਜੇ ਦੇਣਾ ਹੁੰਦਾ ਮੈਨੂੰ ਲੱਗਦਾ ਕਿ ਕਰਨੀ ਔਰ ਕਤਨੀ ਦੇ ਵਿੱਚ ਕਿਤੇ ਕੱਲ ਨੂੰ ਫਰਕ ਨਾ ਨਿਕਲੇ ਆਵੇ ਜੇ ਦੇਣਾ ਹੁੰਦਾ ਤਾਂ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਆ ਕੇ ਅਨਾਉਂਸ ਕਰਕੇ ਗਏ ਨੇ ਔਰ ਵੈਸੀ ਉਹਨੂੰ ਤਾਂ ਆਦਤ ਉਹ ਹੈ ਕਿ ਕਿੰਨਾ ਚਾਹੀਏ 70000 ਚਾਹੀਏ ਕਰੋੜ ਚਾਹੀਏ 80000 ਕਰੋੜ ਚਾਹੀਏ 90000 ਕਰੋੜ ਚਾਹੀਏ ਉਹ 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 ਜੀ ਆਦਤ ਵਾਲੇ ਪ੍ਰਧਾਨ ਮੰਤਰੀ ਸਾਹਿਬ ਜੇ 1600 ਦੇਖ ਕੇ ਜਾਣਗੇ ਤੇ ਮਗਰੋਂ ਕੀ ਆਊਗਾ ਇਦੋਂ ਦਾ ਜੇ ਆਪ ਲਾਈ ਸਕਦੇ ਆ বিজেপি ਦਾ ਰੋਅਕ ਕੀ 12000 ਰੁਪਏ ਕੋਟਾ ਕੋ ਗਿਆ ਹੈ 12000 ਰੁਪਏ ਇਹ 73 13300 ਹੋ ਗਿਆ ਔਰ ਚੀਫ ਅਕੀ ਸਾਹਿਬ ਨੇ 13300 ਰੁਪਏ ਮੰਗਿਆ ਇਸ ਤਰ੍ਹਾਂ ਕਿ ਜਿਹੜੇ 12000 ਕਰੋੜ ਐਸਡੀਆਰ ਦੀ ਉਹ ਗੱਲ ਕਰਦੇ ਨੇ ਉਹਦੇ ਨੋਰਮਸ ਚੇਂਜ ਕਰਨ ਵਾਸਤੇ 10 ਦਿਨ ਹੋ ਗਏ ਅੱਜ ਪੰਜਾਬ ਸਰਕਾਰ ਨੇ ਕੇਂਦਰ ਨੂੰ ਚਿੱਠੀ ਲਿਖੀ ਹੋਈ ਹੈ ਉਹਦੇ ਨੋਰਮਸ ਕੀ ਕਹਿੰਦੇ ਨੇ ਕਿ ਮਹਿਜ਼ 6600 ਰੁਪਏ ਹੈ ਜਿਹੜਾ ਪਰ ਇਕੜ ਉਹ ਮਿਲੂਗਾ ਉਹਦੇ ਵਿੱਚ 75:25 ਦੀ ਰੇਸ਼ੋ ਹੈ ਮੈਂ ਹਜ਼ਾਰ ਇੱਕ ਲੱਖ 20 ਹਜ਼ਾਰ ਰੁਪਏ ਜਿਹਦਾ ਘਰ ਪੂਰੀ ਤਰ੍ਹਾਂ ਢਹਿ ਗਿਆ ਉਹਨੂੰ ਮਿਲੂਗਾ ਕੀ ਇਹਨੇ ਨਾਲ ਕਮ ਸਰਜੂਗਾ ਜੇ ਕਿਸੇ ਦਾ ਭਾਂਡਿਆਂ ਦਾ ਬਰਤਨਾਂ ਦਾ ਘਰ ਦੇ ਸਮਾਨ ਦਾ ਨੁਕਸਾਨ ਹੋ ਗਿਆ ਤਾਂ 2500 ਰੁਪਏ ਦਵਾਂਗੇ ਇਹ ਐਸ ਡੀ ਆਰ ਐਫ ਦੇ ਨੋਰਮਸ ਕਹਿੰਦੇ ਨੇ 2500 ਨਾਲ ਕੀ ਹੋਊਗਾ ਜੀ ਉਹੀ ਨੋਰਮਸ ਚੇਂਜ ਕਰਨ ਵਾਸਤੇ ਕਿ ਇਹਨਾਂ ਨੂੰ ਘਟੋ ਘਟਾ ਕਿਸੇ ਕੈਟਾਗਰੀ ਦੇ ਵਿੱਚ ਅਸੀਂ ਡਬਲ ਮੰਗੇ ਤੇ ਕਿਸੇ ਦੇ ਵਿੱਚ ਟ੍ਰਿਪਲ ਮੰਗੇ